2014 ਵਿੱਚ ਚੁਣੇ ਗਏ ਚੌਕੀਦਾਰ ਦਾ ਕਹਿਣਾ ਹੈ ਕਿ ਉਹ ਪੂਰੀ ਤਰ੍ਹਾਂ ਚੁਕੰਨਾ ਹੈ। ਉਹ ਇੰਨਾ ਜ਼ਿਆਦਾ ਚੁਕੰਨਾ ਹੈ ਕਿ ਉਹਦੇ ਨੱਕ ਥੱਲੇ ਦੀ ਵਿਜੇ ਮਾਲੀਆ ਤੇ ਨੀਰਵ modi ਵਰਗੇ ਦੇਸ਼ ਦਾ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਦੇਸ਼ ਤੋਂ ਫਰਾਰ ਹੋ ਜਾਂਦੇ ਨੇ ਤੇ ਉਸ ਨੂੰ ਪਤਾ ਵੀ ਨਹੀਂ ਲੱਗਦਾ। ਉਹ ਇੰਨਾ ਜ਼ਿਆਦਾ ਚੁਕੰਨਾ ਹੈ ਕਿ ਰਾਫੇਲ ਵਰਗੇ ਘੁਟਾਲੇ ਦੀਆਂ ਫਾਈਲਾਂ ਚੋਰੀ ਹੋ ਜਾਂਦੀਆਂ ਨੇ। ਦੇਸ਼ ਦਾ ਚੌਕੀਦਾਰ ਇੰਨਾ ਜ਼ਿਆਦਾ ਚੁਕੰਨਾ ਹੈ ਕਿ ਉਹਦੀ ਨਿਗਰਾਨੀ ਹੇਠ ਦੇਸ਼ ਵਿੱਚ RDX ਦਾਖਲ ਹੁੰਦਾ ਹੈ ਤੇ ਪੁਲਵਾਮਾ ਵਰਗਾ ਹਾਦਸਾ ਵਾਪਰਦਾ ਹੈ। ਪਿਛਲੇ ਦਿਨੀ ਦੇਸ਼ ਵਿੱਚ ਮੈਂ ਵੀ ਚੌਕੀਦਾਰ ਨਾਂ ਦੀ ਕੰਪੇਨ ਚੱਲੀ, ਜਿਹਦੇ ਵਿੱਚ 24 ਘੰਟਿਆਂ ਵਿੱਚ 9 ਲੱਖ ਲੋਕਾਂ ਨੇ ਟਵੀਟ ਕੀਤਾ। ਜੇਕਰ ਦੇਸ਼ ਵਿੱਚ ਇੰਨੇ ਜ਼ਿਆਦਾ ਚੌਕੀਦਾਰ ਨੇ, ਫਿਰ ਮੀਟੂ ਦੀ ਗਿਣਤੀ ਦਿਨ ਪਰ ਦਿਨ ਵੱਧਦੀ ਕਿਉਂ ਜਾ ਰਹੀ ਹੈ? ਮੇਰੇ ਦੇਸ਼ ਦਾ ਚੌਕੀਦਾਰ ਦੇਸ਼ ਦੀ ਏਕਤਾ ਦਾ ਬਹੁਤ ਖਿਆਲ ਰੱਖਦਾ ਹੈ। ਇਸੇ ਲਈ ਉਸਨੇ 3000 ਕਰੋੜ ਰੁਪਈਆ ਲਾ ਕੇ ਸਟੈਚੂ ਆਫ ਯੂਨਿਟੀ ਬਣਾਇਆ। ਪਰ ਏਕਤਾ ਦਾ ਬੁੱਤ ਢਿੱਡ ਦੀ ਭੁੱਖ ਮਿਟਾ ਸਕਦਾ ਹੈ? ਪੂਰੇ 5 ਸਾਲ 10 ਲੱਖ ਦੇ ਸੂਟ ਪਾ ਕੇ ਦੇਸ਼ ਵਿਦੇਸ਼ ਘੁੰਮਣ ਵਾਲਾ ਅਚਾਨਕ ਚੌਕੀਦਾਰ ਬਣ ਜਾਂਦਾ ਹੈ। ਇਹ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ, ਕਿਉਂਕਿ ਦੇਸ਼ ਵਿੱਚ ਇਲੈਕਸ਼ਨ ਆਉਣ ਵਾਲੇ ਨੇ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ ਕਿ ਦੇਸ਼ ਨੂੰ ਚੌਕੀਦਾਰ ਨਹੀਂ ਚਾਹੀਦਾ, ਦੇਸ਼ ਨੂੰ ਇੱਕ ਅਜਿਹਾ ਪ੍ਰਧਾਨ ਮੰਤਰੀ ਚਾਹੀਦਾ ਜੋ ਲੋਕਾਂ ਦੇ ਦੁੱਖ ਸੁਣ ਸਕੇ, ਤਕਲੀਫਾਂ ਸੁਣ ਸਕੇ, ਉਹਨਾਂ ਦਾ ਸੋਲੂਸ਼ਨ ਕਰ ਸਕੇ। ਇਹ ਪਬਲਿਕ ਹੈ, ਸਭ ਜਾਣਤੀ ਹੈ। ਅੰਦਰ ਕਿਆ ਹੈ, ਬਾਹਰ ਕਿਆ ਹੈ, ये सब पहचानती है। जनाब, ये पब्लिक है, सब जानती है।